ਹਾਂਜੀ, ਸਾਰਿਆਂ ਨੂੰ ਗੁੱਡ ਈਵਨਿੰਗ ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਔਰ ਮੇਰੀ ਅੱਜ ਇੱਕ ਹੱਥ ਜੋੜ ਕੇ ਰਿਕਵੈਸਟ ਹੈ ਸਾਰਿਆਂ ਨੂੰ, ਜਿੰਨੀਆਂ ਪੰਜਾਬ ਦੀਆਂ ਅਕੈਡਮੀਆਂ ਨੇ, ਜਿੰਨੇ ਹੀ ਪੰਜਾਬ ਦੇ YouTube channel ਨੇ, ਹੱਥ ਜੋੜ ਕੇ ਮੇਰੀ ਬੇਨਤੀ ਇਸ ਕਰਕੇ ਹੈ, ਫੇਕ ਨਿਊਜ਼ ਨਾ ਦਿਆ ਕਰੋ। ਠੀਕ ਹੈ, ਲਾਈਵ ਹੋ ਕੇ ਆਪਾਂ ਕਹਿ ਦਿੰਦੇ ਹਾਂ 10,000 ਪੋਸਟ ਆ ਰਹੀ ਹੈ। ਸਿਰਫ ਆਪਾਂ ਆਪਣੇ ਸਿਸਟਮ ਲਈ ਜਾਂ ਆਪਣੇ ਸਵਾਰਥ ਲਈ ਇਹ ਚੀਜ਼ਾਂ ਆਪਾਂ ਕਰਦੇ ਹਾਂ। ਸਾਨੂੰ ਵੀ ਦੱਸ ਦਿਓ 10,000 ਕਿਹੜੇ ਪਾਸੋਂ ਆਉਣੀ ਹੈ, ਕਿਉਂਕਿ ਪਿੱਛੇ ਤੁਹਾਨੂੰ ਪਤਾ 2364 ਪਈ ਹੈ, 5994 ਪਈ, 2000 ਫਿਜ਼ੀਕਲ ਦੀ ਪਈ ਹੈ। ਸਾਡੇ ਸਾਥੀ ਅਮਨ ਕੰਬੋਜ ਫਿਜ਼ੀਕਲ ਯੂਨੀਅਨ ਚਲਾ ਰਹੇ ਨੇ। ਸਾਡੇ ਸਾਥੀ ਜਸਵੰਤ ਸਿੰਘ ਘੁਬਾਇਆ ਪਿਛਲੇ 3 ਸਾਲ ਤੋਂ ਇੱਕ ਰਿਕੁਐਸਟ ਕਰ ਰਹੇ ਨੇ Punjab government, Punjab education minister Harjot Singh Bains ਨੂੰ ਕਿ ਪਲੀਜ਼ ਸਾਨੂੰ ਵੀ ਕੁਛ ਦਿਓ, ਪਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਇੱਧਰ ਆਪਾਂ ਤੁਹਾਡੇ ਇਸ ਫੇਕ ਨਿਊਜ਼ ਨਾਲ ਪਤਾ ਕਿੰਨਾ ਇਫੈਕਟ ਪੈਂਦਾ ਯੂਨੀਅਨ ਤੇ, ਬਹੁਤ ਜ਼ਿਆਦਾ ਪੈਂਦਾ ਹੈ। ਠੀਕ ਹੈ, ਤੁਹਾਡਾ ਛੋਟਾ ਜਿਹਾ ਝੂਠ ਬੋਲਿਆ ਹੋਇਆ ਯੂਨੀਅਨ ਦਾ ਬਹੁਤ ਵੱਡਾ ਇਫੈਕਟ ਪੈਂਦਾ ਹੈ। ਮੇਰੀ ਫਿਰ ਰਿਕਵੈਸਟ ਹੈ, ਪਲੀਜ਼ ਇੱਦਾਂ ਦੀ ਨਿਊਜ਼ ਨਾ ਦਿਓ, ਨਾ ਦਿਓ। ਜੇ ਕੋਈ ਟੀਚਰ ਕਹਿੰਦਾ ਕਿ 10,000 ਜਾਂ 15,000 ਪੋਸਟ ਆ ਰਹੀ ਹੈ, ਬਾਈ ਸਾਨੂੰ ਬੈਠ ਕੇ ਦੱਸ ਦਿਓ, ਅਸੀਂ ਤੁਹਾਡੇ ਕੋਲ ਆ ਜਾਂਦੇ ਹਾਂ, ਸਾਨੂੰ ਦੱਸ ਦਿਓ ਕਿਹੜੇ ਪਾਸੋਂ ਆ ਰਹੀ ਹੈ, ਕਿਉਂਕਿ ਇਤਿਹਾਸ ਗਵਾਹ, ਸਾਰਿਆਂ ਨੂੰ ਪਤਾ ਪੋਸਟਾਂ ਕਿਵੇਂ ਹੋਣੀਆਂ ਨੇ। ਜਿਹੜੀ ਅਸੀਂ 2021 ਚ ਲੈ ਕੇ ਆਏ ਸੀ 5994, ਉਹ ਹਾਲੇ ਪਤਾ ਨਹੀਂ ਕਦੋਂ ਜੁਆਇਨਿੰਗ ਲੈਟਰ ਮਿਲਣੇ। ਸਾਡੀਆਂ ਭੈਣਾਂ, ਸਾਡੇ ਦੋਸਤ ਸਾਥੀ ਕਿੰਨੀ ਵਾਰ ਐਫਰਟ ਕਰ ਚੁੱਕੇ ਨੇ, ਹਾਲੇ ਤੱਕ ਮਿਨਿਸਟਰ ਸਾਹਿਬ ਨੇ ਗੱਲ ਹੀ ਨਹੀਂ ਸੁਣੀ। ਔਰ ਆਪਾਂ ਇਹ ਤੁਹਾਡਾ ਜਿਹੜਾ ਤੁਸੀਂ ਐਡ ਦੇ ਦਿੰਦੇ ਹੋ ਨਾ, ਇਹਦੇ ਵਿੱਚ ਯੂਨੀਅਨ 'ਤੇ ਬਹੁਤ ਇਫੈਕਟ ਪੈਂਦਾ। ਔਰ ਕੈਂਡੀਡੇਟ ਵੀ ਉੱਦਾਂ ਦੇ ਹੈਗੇ ਨੇ, ਉਹ ਚੀਜ਼ ਨੂੰ ਸੱਚ ਮੰਨ ਲੈਂਦੇ, ਬਈ ਆ ਗਈ, ਟੀਚਰ ਨੇ ਕਹਿ ਤਾ, ਅਕੈਡਮੀ ਵਾਲੇ ਸਰ ਨੇ ਕਹਿ ਤਾ 10,000 ਪੋਸਟ ਆ ਗਈ, ਠੀਕ ਹੈ, 12,000 ਪੋਸਟ ਆ ਗਈ, ਪੇਪਰ ਸਿਰੇ ਲੱਗ ਜਾਏਗਾ, ਠੀਕ ਹੈ। ਸਾਡੇ ਕੋਲ ਪੁੱਛੋ, ਅਸੀਂ ਤਾਂ ਬੋਲ ਬੋਲ ਕੇ ਸਾਡੇ ਸੰਗ ਸੁੱਕ ਗਏ, ਸਾਡੇ ਪੈਰ ਦੀਆਂ ਜੁੱਤੀਆਂ ਕੱਸ ਗਈਆਂ। ਸਾਨੂੰ ਪਤਾ ਹੁੰਦਾ ਕਿ ਪੇਪਰ ਨੂੰ ਸਿਰੇ ਕਿਵੇਂ ਲਾਉਣਾ ਹੈ। ਠੀਕ ਹੈ, ਜਦੋਂ ਭਰਤੀ ਹਾਈ ਕੋਰਟ ਚਲੀ ਜਾਂਦੀ, ਸਾਨੂੰ ਪਤਾ ਹੁੰਦਾ ਕਿ ਹਾਈ ਕੋਰਟ 'ਚ ਭਰਤੀ ਕਿਵੇਂ ਕੱਢ ਕੇ ਲੈ ਕੇ ਆਉਣੀ ਹੈ।
ਜਾਂ ਤਾਂ ਸਾਨੂੰ ਵੀ 70-80 ਹਜ਼ਾਰ ਦੀ ਇੱਕ ਸਲਾਈਡ ਲੈ ਕੇ ਆਉਣੀ ਪੈਣੀ ਹੈ। ਸਲਾਈਡ 'ਤੇ ਅਸੀਂ ਵੀ ਲਾਈਵ ਹੋ ਜਾਇਆ ਕਰਾਂਗੇ, ਬਾਈ PSTET ਆ ਰਿਹਾ, ਬਾਈ ਪੋਸਟਾਂ ਆ ਰਹੀਆਂ ਨੇ। ਠੀਕ ਹੈ, ਧਰਨੇ ਲਾਉਣ ਦੀ ਕੋਈ ਲੋੜ ਨਹੀਂ, ਘਰਾਂ 'ਚ ਬੈਠੋ। ਠੀਕ ਹੈ, ਇੱਦਾਂ ਦੀਆਂ ਇੱਕ ਫੇਕ ਨਿਊਜ਼ ਦੇਣੀ ਕੋਈ ਚੰਗੀ ਗੱਲ ਨਹੀਂ ਹੈ। ਅਗਰ ਤੁਸੀਂ ਇਹ ਇੱਦਾਂ ਦੀਆਂ ਨਿਊਜ਼ ਪਾਉਂਦੇ ਹੋ, ਪਲੀਜ਼ ਸਾਡੇ ਗਰੁੱਪਾਂ 'ਚ ਨਾ ਪਾਇਆ ਕਰੋ, ਮੇਰੀ ਤਾਂ ਰਿਕੁਐਸਟ ਹੈ। ਠੀਕ ਹੈ, ਬੱਚਿਆਂ ਨੂੰ ਤੁਸੀਂ ਇਹ ਮੋਟੀਵੇਟ ਨਹੀਂ ਕਰਦੇ, ਬਲਕਿ ਡੀਮੋਟੀਵੇਟ ਕੀਤਾ ਜਾਂਦਾ ਹੈ। ਫਿਰ ਇੰਨੀਆਂ ਆਪਣੀਆਂ ਅਕੈਡਮੀਆਂ ਚੱਲਦੀਆਂ ਨੇ ਪੰਜਾਬ ਵਿੱਚ, ਅੱਜ ਤੱਕ ਕਿਸੇ ਵੀ ਅਕੈਡਮੀ ਨੇ ਕਿਸੇ ਵੀ ਯੂਨੀਅਨ ਨੂੰ ਫਾਈਨੈਂਸ਼ੀਅਲ ਸਪੋਰਟ ਨਹੀਂ ਕੀਤੀ ਬਈ ਆਹ ਲਓ 2000 2500 ਸਾਡੇ ਵੱਲੋਂ, ਕਿਉਂਕਿ ਯੂਨੀਅਨ ਗੱਲਾਂ ਨਾਲ ਨਹੀਂ ਚੱਲਦੀ, ਸਾਰਿਆਂ ਨੂੰ ਪਤਾ ਹੈ। ਪੈਸੇ ਦੀ ਲੋੜ ਹੈ, ਆਪਣੇ ਫਿਜ਼ੀਕਲ ਦੀ ਲੋੜ ਹੈ, ਠੀਕ ਹੈ, ਹਰ ਪੱਖੋਂ ਸਪੋਰਟ ਦੀ ਲੋੜ ਹੈ, ਫਿਰ ਜਾ ਕੇ ਯੂਨੀਅਨ ਚੱਲਦੀ ਹੈ, ਪੂਰੀ ਯੂਨੀਅਨ ਪਰਫੈਕਟ ਬਣਦੀ ਹੈ। ਠੀਕ ਹੈ, ਮੇਰੀ ਲਾਸਟ 'ਚ ਫਿਰ ਬੇਨਤੀ ਹੈ, ਇੱਦਾਂ ਦੀ ਨਿਊਜ਼ ਨਾ ਪਾਇਆ ਕਰੋ। ਠੀਕ ਹੈ, ਫਿਰ ਤੁਸੀਂ ਕਹੋਗੇ ਸਾਡੇ ਚੈਨਲ ਬੰਦ ਹੋ ਗਏ। ਤੁਹਾਨੂੰ ਪਤਾ ਚੈਨਲ ਵੀ ਬੰਦ ਹੋ ਜਾਂਦੇ ਨੇ, ਕਿਉਂਕਿ ਪੰਜਾਬ 'ਚ ਇੱਦਾਂ ਦਾ ਕੋਈ ਕੰਮ ਵੀ ਹੈ ਨਹੀਂ ਜਿਹੜਾ ਨਾ ਹੁੰਦਾ ਹੋਵੇਗਾ। ਸੋ ਮੇਰੀ ਲਾਸਟ 'ਚ ਇਹੀ ਅਪੀਲ ਹੈ, ਫੇਕ ਨਿਊਜ਼ ਨਾ ਪਾਇਆ ਕਰੋ। ਠੀਕ ਹੈ, ਨਿਊਜ਼ ਉਹੀ ਪਾਇਆ ਕਰੋ ਜਿਹੜੀ ਵਧੀਆ ਲੱਗੇ ਔਰ ਜਿਹੜੀ ਸੱਚ ਵੀ ਹੋਵੇ। ਗੱਲ ਇਸ ਦਾ ਗੁੱਸਾ ਆਉਂਦਾ ਹੈ ਕਿ ਇੰਨੀ ਮਿਹਨਤ ਕਰਦੇ ਹਾਂ ਸਾਡੇ ਸਾਥੀ, ਠੀਕ ਹੈ ਨਾ, ਬਾਕੀ ਨਿਊਜ਼ ਪਾਉਣ ਵਾਲਾ ਬੰਦਾ ਇਹ ਨਹੀਂ ਸੋਚਦਾ ਕਿ ਇਹ ਨਿਊਜ਼ ਪਾਉਣ ਨਾਲ ਇਫੈਕਟ ਕਿੱਥੇ ਪਏਗਾ। ਅਸੀਂ ਮਿਨਿਸਟਰਾਂ ਨਾਲ ਮੀਟਿੰਗ ਕਰਦੇ ਹਾਂ, ਅਸੀਂ MLA ਨਾਲ ਮੀਟਿੰਗ ਕਰਦੇ ਹਾਂ, ਸਾਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਪੇਪਰ ਕਦੋਂ ਲੈਣਾ ਇਹਨਾਂ ਨੇ ਔਰ ਇਹ ਕਰਨਗੇ ਕੀ। ਡਿਪਾਰਟਮੈਂਟ ਨਾਲ ਬੈਠ ਕੇ ਮੀਟਿੰਗ ਕਰਦੇ ਹਾਂ, ਗੱਲਬਾਤ ਵੀ ਹੁੰਦੀ ਫੋਨ 'ਤੇ, ਠੀਕ ਹੈ। ਪਰ ਮੈਨੂੰ ਇੱਕ ਗੱਲ ਅੱਜ ਤੱਕ ਇਹ ਨਹੀਂ ਸਮਝ ਆਈ, ਜਿਹੜੇ ਆ ਨਿਊਜ਼ ਪਾਉਂਦੇ ਨੇ ਇਹਨਾਂ ਨੂੰ ਕਿੱਥੋਂ ਪਤਾ ਲੱਗ ਜਾਂਦਾ ਬਈ ਆਹ ਚੀਜ਼ ਉਦੋਂ ਇੰਨੀ ਤਰੀਕ ਨੂੰ ਆਉਣੀ ਹੈ ਜਾਂ ਨਹੀਂ ਆਉਣੀ। ਠੀਕ ਹੈ, ਜਦੋਂ ਸਾਨੂੰ ਖੁਦ ਨੂੰ ਨਹੀਂ ਗਾ ਪਤਾ ਕਿ ਪੋਸਟਾਂ ਆਉਣੀਆਂ ਜਾਂ ਨਹੀਂ ਆਉਣੀਆਂ, ਇਹਨਾਂ ਨੇ ਕੀ ਕਰਨਾ। ਅਤੇ ਘਰਾਂ 'ਚ ਬੈਠੇ ਹੋਏ ਜਿਹਨਾਂ ਨੇ ਹਾਲੇ ਤੱਕ ਮੀਟਿੰਗ ਨਹੀਂ ਕੀਤੀ, ਇਹਨਾਂ ਦੇ ਕਿਉਂ ਸਮਝ ਤੋਂ ਬਾਹਰ ਹੈ ਕਿ ਇਹਨਾਂ ਦੇ ਕਿਹੜੇ ਇਹੋ ਜਿਹੇ ਸੈੱਲ ਨੇ ਜਿਹੜੇ ਕਿ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਬਈ ਆ ਗਈ ਪੋਸਟ, ਆ ਗਿਆ ਟੈਟ। ਠੀਕ, 2021 'ਚ ਟੈਟ ਕਰਾਇਆ, ਮੈਨੂੰ ਪਤਾ ਹੈ ਕਿਵੇਂ ਹੋਇਆ, ਕਿੰਨੀ ਸਟਰਗਲ ਕੀਤੀ। ਭਾਖੜਾ 'ਚ ਸਾਡੇ ਸਾਥੀਆਂ ਨੇ ਛਾਲਾਂ ਮਾਰੀਆਂ, 25 ਫੁੱਟ ਹੈ ਡੂੰਘੀ, ਜਿਹੜੀ ਪਟਿਆਲੇ ਨੂੰ ਐਂਟਰੀ ਆਪਾਂ ਕਰਦੇ ਹਾਂ, ਜਿਹੜੀ ਨਹਿਰ ਭਾਖੜਾ ਟੱਪ ਰਹੀ ਹੈ। ਉਸ ਤੋਂ ਬਾਅਦ 12 ਮਾਰਚ 2023 ਨੂੰ ਟੈਟ ਕਰਾਇਆ, ਉਦੋਂ ਬੜੀ ਸਟਰਗਲ ਕਰਨੀ ਪਈ। ਜਿਹੜਾ ਹੁਣ 1 ਦਸੰਬਰ ਨੂੰ ਹੋਇਆ, ਹੁਣ ਵੀ 15-16 ਮਹੀਨੇ ਜਾਣੀ ਸਟਰਗਲ ਕਰਨੀ ਪਈ।
ਠੀਕ ਹੈ, ਸਾਨੂੰ ਹੁਣ ਇਹ ਵੀ ਦੱਸ ਦੇਣ ਕਿ ਨੈਕਸਟ ਟੈਟ ਕਦੋਂ ਹੋਣਾ ਹੈ। ਠੀਕ ਹੈ, ਕਿਉਂਕਿ ਕਿੱਥੇ ਨਾ ਕਿੱਥੇ ਗੁੱਸਾ ਜ਼ਰੂਰ ਆਉਂਦਾ ਹੈ ਗੱਲਾਂ 'ਤੇ, ਕਿਉਂਕਿ ਇਫੈਕਟ ਸਾਰਾ ਯੂਨੀਅਨ 'ਤੇ ਪੈਂਦਾ। ਜਿਹੜੇ ਚਾਰ ਕੈਂਡੀਡੇਟ ਸਟੂਡੈਂਟ ਨੇ ਆਉਣਾ, ਉਹ ਵੀ ਨਹੀਂ ਆਉਂਦੇ ਕਿ ਫਲਾਣੇ ਟੀਚਰ ਨੇ ਕਹਿ ਤਾ ਬਈ ਕਿ ਪੋਸਟਾਂ ਆ ਰਹੀਆਂ ਨੇ, ਠੀਕ ਹੈ, ਆਹ ਚੀਜ਼ ਆ ਰਹੀ ਹੈ। ਕਿਉਂਕਿ ਇਤਿਹਾਸ ਗਵਾਹ, 2011 ਤੋਂ ਲੈ ਕੇ ਹੁਣ ਤੱਕ ਆਹ ਸਿਸਟਮ ਚੱਲ ਰਿਹਾ ਹੈ। ਵਿਦਆਊਟ ਯੂਨੀਅਨ ਤੋਂ ਕੁਛ ਨਹੀਂ ਮਿਲਣਾ। ਅਗਰ ਯੂਨੀਅਨ ਘਰ ਤੋਂ ਬਾਹਰ ਨਿਕਲੀ ਹੈ, ਉਹ ਕੁਛ ਲੈ ਕੇ ਹੀ ਮੁੜੇਗੀ। ਜੇ ਘਰ ਤੋਂ ਬਾਹਰ ਨਹੀਂ ਨਿਕਲੇ ਤਾਂ ਕੁਛ ਨਹੀਂ ਮਿਲਣਾ।